ਮਾਚਿਵੜਾ ਸਹਿਬ ਦੇ ਠਾਣਾ ਕੂਮਕਲਾ ਅਦੀਨ ਪਿੰਦੇ ਪਿੰਡ ਕੋਟ ਗੰਗੂਰਾਏ ਵਿਖੇ ਇੱਕ ਵਿਆਹ ਵਾਲੇ ਕਾਰ ਵਿੱਚ ਜਾਗੋ ਸਮਾਗਮ ਚੱਲ ਰਿਹਾ ਸੀ ਪਰ ਉੱਥੇ ਗਵਾਂਡੀ ਨੇ ਗੋਲੀਆਂ ਚਲਾ ਦਿੱਤੀਆਂ ਜਿਸ ਕਾਰਨ ਲਾੜੇ ਦੇ ਚਚੇਰੇ ਭਰਾ ਮਨਦੀਪ ਸਿੰਘ ਵਾਸੀ ਕੋਟ ਗੰਗੂਰਾਏ ਜ਼ਖਮੀ ਹੋ ਗਿਆ ਹਸਪਤਾਲ ਵਿੱਚ ਇਲਾਜ ਅਧੀਨ ਮਨਦੀਪ ਸਿੰਘ ਨੇ ਪੁਲਸ ਕੋਲ ਬਿਆਨ ਦਰਜ ਕਰਵਾਏ ਕਿ ਉਸ ਦੇ ਚਾਚੇ ਦੇ ਲੜਕੇ ਗੁਰਮੀਤ ਸਿੰਘ ਦੇ ਵਿਆਹ ਦਾ ਸਮਾਗਮ ਸੀ ਅਤੇ ਰਾਤ ਨੂੰ ਜਾਗੋ ਦਾ ਸਮਾਗਮ ਚੱਲ ਰਿਹਾ ਸੀ। ਉਹਨਾਂ ਦਾ ਗਵਾਂਡੀ ਜਗਦੀਸ਼ ਸਿੰਘ ਜਿਸ ਨੇ ਸ਼ਰਾਬ ਪੀਤੀ ਹੋਈ ਸੀ ਉਸ ਨੇ ਆਪਣੀ ਪਿਸਤੌਲ ਨਾਲ ਤਿੰਨ ਹਵਾਈ ਫਾਇਰ ਕੀਤੇ ਅਤੇ ਜਦੋਂ ਉਸ ਨੂੰ ਰੋਕਿਆ ਗਿਆ ਤਾਂ ਉਸ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ ਅਤੇ ਕੱਚ ਦਾ ਗਲਾਸ ਮੇਰੇ ਵੱਲ ਮਾਰਿਆ। ਜਗਦੀਸ਼ ਸਿੰਘ ਉਸ ਤੋਂ ਬਾਅਦ ਆਪਣੇ ਘਰ ਦੇ ਮਕਾਨ ਦੀ ਛੱਤ ਤੇ ਚੜ ਗਿਆ ਜਿਸ ਨੇ ਮਾਰ ਦੇਣ ਦੀ ਨੀਅਤ ਨਾਲ ਮੇਰੇ ਉੱਤੇ ਤਿੰਨ ਫਾਇਰ ਕੀਤੇ। ਜਿੰਨਾ ਚੋ ਇੱਕ ਗੋਲੀ ਮੱਥੇ ਤੇ ਖੱਬੇ ਪਾਸੇ ਸ਼ੂਕੇ ਲੰਘ ਗਈ ਜਦਕਿ ਦੋ ਗੋਲੀਆਂ ਮੇਰੀ ਖੱਬੀ ਬਾਹ ਤੇ ਲੱਗੀਆਂ ਜ਼ਖਮੀ ਹਾਲਤ ਵਿੱਚ ਉਸ ਨੂੰ ਦਰਾਹਾ ਦੇ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਜ਼ਖਮੀ ਮਨਦੀਪ ਸਿੰਘ ਨੇ ਦੱਸਿਆ ਕਿ ਜਗਦੀਸ਼ ਸਿੰਘ ਨਾਲ ਉਹਨਾਂ ਦੀ ਪੁਰਾਣੀ ਰੰਜਿਸ਼ ਸੀ ਕਿਉਂਕਿ ਉਹਨਾਂ ਦਾ ਪਿੰਡ ਵਿੱਚ ਜ਼ਗਾਂ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਜਿਸ ਸਬੰਧੀ ਉਸ ਨੇ ਮਾਰ ਦੇਣ ਦੀ ਨੀਅਤ ਨਾਲ ਉਸ ਉੱਪਰ ਗੋਲੀਆਂ ਚਲਾਈਆਂ ਰਿਪੋਰਟ ਜਨ ਕਲਿਆਣ ਟੀਵੀ ਪੱਤਰਕਾਰ ਹਨੀਸ਼ ਕੌਸ਼ਲ ਫਿਲਡ ਕੋਟ ਕੋਪੁਰਾ ਜਿਹੜੀ ਰਾਤ ਗੋਲੀ ਚੱਲੀ ਆ ਕਿਹਦੇ ਤੇ ਚੱਲੀ ਇਹ ਮੇਰੇ ਮੁੰਡੇ ਤੇ ਚੱਲੀ ਆ ਜੇ ਮੰਦਿਰ ਸਿੰਘ ਤੇ ਅਸੀਂ ਉਹ ਰੋਕਿਆ ਵੀ ਵੀ ਤੂੰ ਸਿਆਣਾ ਬਿਆਣਾ ਇਹ ਕੀ ਕਰਦਾ ਉਹ ਨਹੀਂ ਮੰਨਿਆ ਮਾਵਾ ਭੈਣਾ ਦੀਆਂ ਸਾਨੂੰ ਗਾਲਾਂ ਕੱਢੀਆਂ ਕਈ ਵੱਲੇ ਕੱਢਦਾ ਸੀ ਫੇਰ ਨਹੀਂ ਮੰਨਿਆ ਅਸੀਂ ਕਿਹਾ ਵੀ ਥੱਲੇ ਆ ਬੀ ਇਕਲ ਕੱਲ ਆ ਉਹ ਕੱਲ ਆ ਵਿੱਚ ਕੱਲ ਜਾ ਨਹੀਂ ਤਲਿਆ ਇੱਥੇ ਬਹੁਤ ਨਿਆਣੇ ਸੀ ਪ੍ਰੋਗਰਾਮ ਦੇ ਵਿੱਚ 15 20 ਬੱਚੇ ਸੀ ਇੱਥੇ ਡੀ ਜੇ ਦੇ ਨਾਲ ਕੁੜੀਆਂ ਸੀ ਕੁੜੀਆਂ ਸੀ ਤੇ ਪੁਲਿਸ ਵਾਲੇ ਮੁਲਾਜ਼ਮ ਕੀ ਉਹਨਾਂ ਨੇ ਕਿਹਾ ਉਹਨਾਂ ਦੇ ਕਹਿਤੇ ਵੀ ਨਹੀਂ ਮੰਨਿਆ ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਕ ਫੈਰ ਕੀਤਾ ਉਹ ਮੇਰੇ ਕੀ ਲੱਗਦਾ ਉਹਨਾਂ ਦੇ ਵੱਲੋਂ ਮਿਲਾਇਆ ਗਿਆ ਸੀ ਜਾਂ ਕਿਸੇ ਨਾਲ ਉਹ ਉਹਦੇ ਕਿੰਨੇ ਹੋ ਜੀ ਯਾਨੀ ਮੁਲਾਜ਼ਮ ਨੇ ਮੈਨੂੰ ਵੀ ਕਿਹਾ ਵੀ ਇਹਦਾ ਕਾਲਿਆ ਨਾ ਰੋਆ ਇੱਥੇ ਆ ਕੇ ਕਹਿੰਦਾ ਸੀ ਦੇਖਿਆ ਵੀ ਹੋਰ ਮਸਲਾ ਉਹਨਾਂ ਨੇ ਰੁਕਿਆ ਉਹਨਾਂ ਦੇ ਰੁਕਣ ਤੇ ਵੀ ਨਹੀਂ ਰੁਕਿਆ ਉਹਨੇ ਫੇਰ ਕੀਰੀਏ ਨੂੰ ਗਾਲਾਂ ਕੱਢੀਆਂ ਤੇ ਨਾਲੇ ੱਟਕੇ ਮਾਰੇ ਜਦੋਂ ਗੋਲੀ ਚੱਲੀ ਕਿਸ ਤਰ੍ਹਾਂ ਦਾ ਮਾਹੌਲ ਸੀ ਮਾਹੌਲ ਜਿਵੇਂ ਸ਼ਾਂਤਮਈ ਸੀ ਪਹਿਲਾਂ ਹਾਂ ਆਪਣਾ ਤਾਂ ਬੜੀ ਮੱਚੀ ਸੀ ਬੱਚਿਆਂ ਦੇ ਵਿੱਚ ਇਥੇ ਬਹਿਦੇ ਫਿਰਦੇ ਦੀ ਬਹਿਦੇ ਸਾਰੇ ਡਰ ਕੇ ਪਰੇ ਹੋ ਗਏ ਵੀ ਸਾਡੇ ਨਾਲ ਮਾਰਦਗੇ ਉੱਪਰ ਵੱਧਰੇ ਤੇ ਖੜਾ ਸੀ ਵੀ ਵਿਆਹ ਦੇ ਵਿੱਚ ਬੁਲਾਇਆ ਨਹੀਂ ਇਸ ਪਾਸੇ ਵਿਆਹ ਦੇ ਵਿੱਚ ਇਹਨੂੰ ਕੋਈ ਕਾਟ ਨਹੀਂ ਕੋਈ ਭੋਗਦਾ ਨਹੀਂ ਕੋਈ ਪਾਰਟੀ ਦਾ ਨਹੀਂ ਕੋਈ ਕਾਫੇ ਦਾ ਇਹਨੂੰ ਕੋਈ ਹੈ ਨਹੀਂ ਸਾਡੀ ਬੋਲਚਾਲ ਨਹੀਂ ਗੜਿਆਂ ਦਾ ਰੋਵਾ ਸਰ ਕਿੰਨੀ ਕੁ ਪੁਰਾਣੀ ਹੈ ਉਹਨਾਂ ਦੀ ਰਾਂਜੀਸ ਕੋ ਇਹ ਹੋਊ 2-3 ਸਾਲ ਦੀ ਸਾਡੇ ਤੇ 3-4 ਅੱਲੇ ਦਾ ਦਫੀਲਦਾਰ ਦੇ ਨੇ ਰਿਪੋਰਟ ਦੇਖਤੇ ਵੀ ਉਹ ਤੇ ਹਾਜ਼ਰੀ ਲਵਾਇਆ ਪ੍ਰਕਾਰ ਨੇ ਸਾਡੇ ਘਰੇ ਸਰਕਾਰੀ ਨੇ ਉਹ ਸਾਡੇ ਕਿ ਨਹੀਂ ਕਰੇ ਨੇ ਲੋਡੇ ਵੱਲੋਂ ਵੀ ਪਹਿਲਾਂ ਕੋਈ ਕੰਪਲੇਂਟ ਦਿੱਤੀ ਗਈ ਅਸੀਂ ਕੋਈ ਕੰਪਲੇਂਟ ਨਹੀਂ ਜੀ ਕਿਤੇ ਕਰੀ ਇਸ ਤਰ੍ਹਾਂ ਦਾ ਦੇਖ ਜਿਹੜੀ ਨੇ ਗੁਰੂ ਜੀ ਇਹਦਾ ਬੈਗ ਪਿੰਡ 'ਚ ਜਿਵੇਂ ਹੀ ਜ਼ੀਰੋ ਆ ਗੁਰੂ ਘਰ ਜਾਂਦਾ ਉੱਥੇ ਰੌਲਾ ਕਿਤੇ ਉਹ ਫੈਕਸ਼ਨ ਤੇ ਜਾਂਦਾ ਉੱਥੇ ਰੌਲਾ ਕਿਸੇ ਦੇ ਵੀ ਪ੍ਰੋਗਰਾਮ ਹੈ ਰੌਲਾ ਪੁੰਦਾ ਟੈਸ਼ ਪਾਉਂਦਾ ਲੋਕਾਂ ਤੇ ਜਿਹੜੇ ਪੁਲਿਸ ਕਰਮਚਾਰੀ ਚ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਕੋਈ ਨਹੀਂ ਕਰੀ ਜੀ ਮਗਰੋਂ ਦੋ ਗੱਡੀਆਂ ਹੋਰ ਆਈਆਂ ਨੇ ਉਹ ਉਹਨਾਂ ਨੇ ਗ੍ਰਿਫਤਾਰ ਹਾਂ ਜੀ ਕੀ ਨਾਮ ਹੈ ਮੇਰਾ ਨਾਮ ਜਗਦੀਪ ਸਿੰਘ ਤਰਸਦਾ ਹਰਮਿੰਦਰ ਸਿੰਘ ਪਿੰਡ ਕੋਟ ਗੰਗੁਰਾ ਮੇਰਾ ਭਤੀਜਾ ਗੁਰਵੀਰ ਸਿੰਘ ਪੁੱਤਰ ਹਰਬੰਸ ਸਿੰਘ ਜੋ ਕਿ ਵਿਦੇਸ਼ ਵਿੱਚੋਂ ਆਇਆ ਉਹਦਾ ਵਿਆਹ ਸੀ ਵਿਆਹ ਦੀ ਪਾਰਟੀ ਦੇ ਸਬੰਧ ਦੇ ਵਿੱਚ ਜਾਗੋ ਦਾ ਸਾਡੇ ਪ੍ਰੋਗਰਾਮ ਸੀ ਅਸੀਂ ਪ੍ਰੋਗਰਾਮ ਇੱਥੇ ਰਸਤੇ ਦੇ ਵਿੱਚ ਹੀ ਕਰ ਰਹੇ ਸੀਗੇ ਤੇ ਜਗਦੀਪ ਸਿੰਘ ਦੀਸ਼ਾ ਪੁੱਤਰ ਹਰਨਾਮ ਸਿੰਘ ਤਾਂ ਮਲਕੀਤ ਸਿੰਘ ਪੁੱਤਰ ਹਰਨਾਮ ਸਿੰਘ ਇਹ ਜਿਹੜੀਆਂ ਜੋ ਦੁਕਾਨਾਂ ਨੇ ਦੁਕਾਨਾਂ ਦੇ ਉੱਪਰ ਖੜਾ ਇਹ ਸਾਡੇ ਜੋ ਡਾਂਸ ਫਲੋਰ ਦੇ ਉੱਪਰ ਡੀਜੇ ਦੇ ਵਿੱਚ ਸਾਡੀ ਨੇੜੀ ਤੇ ਨੱਚ ਰਹੀ ਸੀ ਉਹਨਾਂ ਦੀ ਵੀਡੀਓ ਬਣਾ ਰਿਹਾ ਸੀ ਵੀਡੀਓ ਬਣਾ ਕੇ ਇਹਨੇ ਬਨੇਰੇ ਦੇ ਉੱਪਰ ਦੋ ਪੈਗ ਰੱਖੇ ਸੀ ਤੇ ਅਸੀਂ ਸਿਆਣੇ ਬੰਦਿਆਂ ਨੇ ਦੋ ਤਿੰਨ ਕਿਹਾ ਵੀ ਤੂੰ ਨਾ ਇਹ ਕੰਮ ਕਰ ਆਵਦਾ ਚਲੇ ਜਾ ਤੈਨੂੰ ਕਿਹੜਾ ਕੋਈ ਸੱਦਾ ਪੱਤਰ ਆ ਵੀ ਤੂੰ ਆਪਦੇ ਘਰੇ ਜਾ ਇਹ ਨਹੀਂ ਟਲਿਆ ਤੈਨੂੰ ਦੁਬਾਰ ਫੇਰ ਰੋਕਣੇ ਇਹ ਖੜੇ ਨੇ ਦੋ ਤਿੰਨ ਹਵਾਈ ਫਾਇਰ ਮਾਰੇ ਹਵਾਈ ਫਾਇਰ ਮਾਰਨ ਤੋਂ ਬਾਅਦ ਇਹਨੇ ਫਿਰ ਗਲਾਸ ਮਾਰਿਆ ਕੱਚ ਦਾ ਡੀਜੇ ਦੇ ਉੱਪਰ ਲੱਗਿਆ ਉਸ ਤੋਂ ਬਾਅਦ ਸਾਡੇ ਘਰ ਦੇ ਵਿੱਚ ਲੱਗਿਆ ਜੋ ਸੀ ਤੁਹਾਨੂੰ ਦਿਖਾਉਨੇ ਆ ਜਿਹਦੀ ਪਸਤੌਣ ਵਾਲਾ ਇਹਨਾਂ ਨੇ ਗੋਲੀਆਂ ਚੜਾਈਆਂ ਨੇ ਹਾਂਜੀ ਹੋਰ ਇਹਨਾਂ ਕੋਲ ਹੈ ਉਹਦਾ ਲਾਇਸੈਂਸ ਉਹਦਾ ਲਾਇਸੈਂਸ ਹੈ ਜਾਂ ਨਹੀਂ ਹੈ پتہ ਸੰਨੀ ਦੇ ਬਾਰੇ ਕੋਈ ਪਤਾ ਨਹੀਂ ਕਿੰਨੀ ਇਹਦੇ ਕੋਲ ਪਿਸਤੌਲ ਸੀਗਾ ਕੱਲ ਛੜੀਆਮ ਕਰਦਾ ਸੀਗਾ ਕਿੰਨੇ ਕ ਵਜੇ ਘਟਨਾ ਇਹ ਸਵੇਕ 12 ਵਜੇ ਦੀ ਯਾਰਾ ਸਵੇਕ 12 ਵਜੇ ਦੀ ਇਹ ਘਟਨਾ ਉਦੋਂ ਬਾਅਦ ਇਹ ਜੰਨੇ ਅਸੀਂ ਇਹਨੂੰ ਰੋਕਿਆ ਤਾਂ ਪੁਲਿਸ ਦੀ ਗੱਡੀ ਇੱਕ ਜੋ ਸੜਕ ਸੁਰੱਖਿਆ ਦੀ ਇਹਨਾ ਉਹਦਾ ਨੰਬਰ ਤੁਹਾਨੂੰ ਮੈਂ ਦੇ ਦੂੰਗਾ ਤੇ ਇਹ ਉਹ ਤੁਹਾਡੇ ਵੱਲੋਂ ਬੁਲਾਏ ਹੋਏ ਸੀਗੇ ਨਹੀਂ ਅਸੀਂ ਕੋਈ ਨਹੀਂ ਬੁਲਾਇਆ ਅਸੀਂ ਉਹਨਾਂ ਨੂੰ ਪੁੱਛਿਆ ਤੁਸੀਂ ਕਿਉਂ ਆਏ ਹੋ ਕਹਿੰਦੇ ਵੀ ਅਸੀਂ ਤਾਂ ਇੱਦੀ ਦੇ ਕੋਲੇ ਸੀ ਇਹਨੂੰ ਕਾਲੇ ਤੰਗ ਕਰਦੇ ਆ ਇਹਨੇ ਰੈਂਟ ਤੇ ਦਿੱਤਾ ਹੈ ਰੈਸਟ ਹੈ ਦੀ ਬੈਕ ਸਾਈਡ ਤੇ ਆ ਅਸੀਂ ਕਹਿੰਦੇ ਜੇ ਰੈਂਟ ਤੇ ਜਿਹਨੂੰ ਕਾਲੇ ਤੰਗ ਤੰਗ ਕਰਦੇ ਨੇ ਤਾਂ ਪੀਸੀਆਰ ਆਉਂਦੀ ਤੁਹਾਡੇ ਦਾ ਚੜ੍ਹ ਕੇ ਸੁਰੱਖਿਆ ਵਾਲਾ ਤੁਹਾਡਾ ਕੀ ਕੰਮ ਫਿਰ ਉਹਨਾਂ ਨੇ ਕੋਈ ਸਨ ਜਵਾਬ ਨਹੀਂ ਦਿੱਤਾ ਫਿਰ ਉਹ ਇਹਨੇ ਉੱਥੋਂ ਦਰਵਾਜ਼ੇ ਤੋਂ ਖੜ ਕੇ ਫਿਰ ਇਹਨਾਂ ਨੂੰ ਦੋ ਗੋਲੀਆਂ ਉੱਥੋਂ ਮਾਰੀਆਂ ਉਹ ਸਿੱਧੀ ਮਰੇ ਭਤੀਜੇ ਦੇ ਬਾਹ ਦੇ ਵਿੱਚ ਲੱਗੀ ਦੋ ਗੋਲੀਆਂ ਬਾਹ ਦੇ ਵਿੱਚ ਲੱਗੀਆਂ ਨੇ ਇੱਕ ਪੂਰੇ ਮੱਥੇ ਦੇ ਉੱਪਰ ਚੀ ਉਹਦਾ ਸ਼ਰਲਾ ਲੱਗਿਆ ਹੋਇਆ ਤੇ ਉਹ ਹਸਪੀਟਲ ਦੇ ਵਿੱਚ ਐਡਮਿਟ ਆ ਅੱਜ ਆਪਰੇਸ਼ਨ ਹੋਊਗਾ ਉਹਦਾ ਤੇ ਉਹ ਜਿਹੜਾ ਲੱਗੇ ਰ ਕੀ ਨਾਂ ਉਹਦਾ ਉਹਦਾ ਨਾਮ ਹੈਗਾ ਮਨਦੀਪ ਸਿੰਘ ਇਹ ਮੇਰਾ ਹੈਗਾ ਆਪਣੇ ਭਰਾ ਅਜਮੇਰ ਸਿੰਘ ਇਹਨਾਂ ਦਾ ਬੇਟਾ ਹੋਵੇ ਘਰ ਦੇ ਸਾਹਮਣੇ ਇਹਨਾਂ ਚ ਸ਼ਰਿਆਮ ਗੋੜੀਆਂ ਮਰੀਏ ਪ੍ਰਾਣੀ ਇਹ ਰੰਜਸ਼ ਜੋ ਇਹਦੇ ਸਾਡੇ ਨਾਲ ਕਈ ਵਾਰੀ ਪਹਿਲਾਂ ਔਖਾ ਭਾਰੀ ਵੀ ਹੈ ਕੰਪਲੇਂਟ ਵੀ ਹੋਈ ਆ ਪੁਲਿਸ ਦੇ ਵਿੱਚ ਵੀ ਇਹ ਰੂੜੀ ਖਾ ਰ ਇੱਥੇ ਲਾਉਂਦੇ ਆ ਹਾਲਾਂਕਿ ਉਹ ਪੰਚਾਇਤ ਜੋ ਜਗਾ ਲੈਟਮੈਂਡ ਕੀਤੀ ਹੋਈ ਆ ਉਹਦੇ ਸਬੰਧ ਵਿੱਚ ਸਾਨੂੰ ਲੱਗਿਆ ਪਰ ਮਹਿਕਮਾ ਸਰ ਉਹਦੀ ਇਨਕੁਆਇਰੀ ਕਰਕੇ ਲੈ ਚੁੱਕਿਆ ਉਹ ਕਹਿੰਦੇ ਸਹੀ ਨੇ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਇਹ ਅਲਾਟਮੈਂਟ ਤੌਰ ਤੇ ਲੱਗੀਆਂ ਹੋਈਆਂ ਨੇ ਉਹਦੇ ਵਿੱਚ ਮਹਿਕਮਾ ਵੀ ਆ ਕੇ ਦੋ ਤਿੰਨ ਵਾਰੀ ਮੌਕਾ ਦੇਖ ਗਿਆ ਜਿਹੜੇ ਪੁਲਿਸ ਨਾਲ ਜਿਹੜਾ ਰਾਤ ਨੂੰ ਇਹ ਕਹਿੰਦੇ ਹਾਂ ਜੀ ਹਾਂਜੀ ਕਰ ਦਿੱਤਾ ਗਿਆ ਨਹੀਂ ਫਿਰ ਅਸੀਂ 100 ਨੰਬਰ ਦੇ ਉੱਪਰ ਕੰਪਲੇਂਟ ਕੀਤੀ ਮੈਂ 100 ਨੰਬਰ ਦੇ ਉੱਪਰ ਐਮਰਜੈਂਸੀ ਕਾਲ ਕਰਕੇ ਫੇ ਪੁਲਿਸ ਆਈ ਪੁਲਿਸ ਦੀਆਂ ਦੋ ਗੱਡੀਆਂ ਆਈਆਂ ਬੜਾ ਔਖਾ ਕਹਿਣ ਤੇ ਫਿਰ ਅਸੀਂ ਇਹਨੂੰ ਅਰੈਸਟ ਕਰਵਾਇਆ ਫਿਰ ਉਹ ਰਾਕੀ ਲੈ ਗਏ ਬਾਕੀ ਐਫ ਆਰ ਆ ਉਹਨਾਂ ਨੇ ਕੱਟੀ ਆ ਉਹਦੇ ਵਿੱਚ ਨੌ ਵੀ ਇਹਨਾਂ ਨੇ ਜਗਦੀਸ਼ ਸਿੰਘ ਅਸਲੀ ਦੀਸ਼ਾ ਇਹਨਾਂ ਨੇ ਚੀਮਾਂ ਦਿੱਤਾ ਗਲਤੀ ਨੂੰ ਚਲੋ ਦਰਸਤੀ ਕਰਵਾਉਂਦੇ ਆ ਸੀ ਜਿਹੜੇ ਪੁਲਸ ਮਲਾਜ਼ਮ ਤੁਸੀਂ ਕਹਿ ਰਹੇ ਹੋ ਗੱਡੀ ਖੜੀ ਸੀ ਉਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਗਈ ਆ ਜਾਂ ਨਹੀਂ ਨਹੀਂ ਉਹਨਾਂ ਵੱਲੋਂ ਕੋਈ ਨਹੀਂ ਉਹਨਾਂ ਨੇ ਤਾਂ ਚਲੋ ਉਹ ਗੋੜੀ ਚਲਾਉਂਦੀਆਂ ਸੀ ਬਾਹਰ ਉੱਪਰੋਂ ਕਰਤੀ ਨਹੀਂ ਬੰਦ ਕੇ ਜਿਵੇਂ ਆਪਾਂ ਕੋਲ ਖੜੇ ਆ ਉਹਨਾਂ ਨੇ ਬਾਹਰ ਉੱਪਰੋਂ ਚੱਕਤੀ ਨਹੀਂ ਤਾਂ ਦੋ ਤਿੰਨ ਬੰਦਿਆਂ ਦੇ ਹੁਰਦੇ ਲੱਗਦੀ ਪੁਲਸ ਮਲਾਜ਼ਮ ਕੋਲ ਸੀ ਉਦੋਂ ਹਾਂਜੀ ਹਾਂ ਉਦੋਂ ਕੋਲ ਸੀ ਉਹ ਗੇਟ ਕੋਲੇ ਖੜੇ ਸੀ ਕਿੰਨੇ ਮਲਾਜ਼ਮ ਸੀ ਦੋ ਸੀ ਹੋ ਵੀ ਆ ਕਹਿਣਾ ਬਈ ਮੈਂ ਕਹਿੰਦਾ ਇਹ ਸਬੰਧ ਦੇ ਵਿੱਚ ਉੱਪਰ ਸ਼ਕਤੀ ਤੋਂ ਸ਼ਕਤੀਕਾਰਵਾਈ ਹੋਣੀ ਚਾਹੀਦੀ ਆ ਹਾਲਾਂਕਿ ਇਹ ਲੋਕਾਂ ਦੇ ਪਿੰਡ ਦੇ ਵਿੱਚ ਇਹਨੇ ਬੜੀ ਦਹਿਸ਼ਤ ਪਾਈ ਹੋਈ ਆ ਮੈਂ ਐਨਆਰਆਈਆਂ ਮੇਰੀ ਫਲਾਣੇ ਮੰਤਰੀ ਨਾਲ ਮੇਰੀ ਭਗਵੰਤ ਮਾਨ ਨਾਲ ਮੇਰੀ ਫਲਾਣੇ ਨਾਲ ਮੇਰੀ ਮੇਰੀ ਐਸਐਸਪੀ ਨਾਲ ਮੇਰੀ ਡੀਜੀਪੀ ਨਾਲ ਗੱਲਬਾਤ ਇਹੋ ਕਹਿ ਕੇ ਆੜੇ-ਰਾੜੇ ਜਿਹੜੀ ਪੁਲਿਸ ਨੂੰ ਆ ਉਹਨੂੰ ਇਹ ਟੌਰਚ ਇੱਕ ਤਰ੍ਹਾਂ ਦਾ ਕਰ ਰਿਹਾ ਉਹਨਾਂ ਨੂੰ ਉਹਨਾਂ ਉੱਪਰ ਪ੍ਰੈਸ਼ਰ ਬਣਾ ਰਿਹਾ ਇਹ ਪਿੰਡ ਦੇ ਵਿੱਚ ਪਿੰਡ ਦਾ ਕੈਰੇਕਟਰ ਇਹਦਾ ਬਹੁਤ ਬੈਡ ਆ ਪਰ ਨਾ ਕਈ ਵਾਰੀ ਇਹਦੀ ਪੁਲਿਸ ਕਾਰਵਾਈ ਹੋ ਚੁੱਕੀ ਆ ਪਰ ਖੋਸ ਕਾਰਵਾਈ ਕਿਸੇ ਨੇ ਨਹੀਂ ਕੀਤੀ ਹਾਲੇ ਤੱਕ ਸਾਰਾ ਬਾਅਦਚਰਫਤ ਦਬਾ ਕੰਦਾ ਰਹਿੰਦਾ ਸਮਝੇ ਰਾਤ ਇਹ ਮਾਮਲਾ ਗੋਰੀ ਚਿੱਟੇ ਦੀ ਸਾਨੂੰ ਇਤਲਾ ਮਿਲੀ ਸੀ ਰਾਤ ਕੋਈ 12:00 ਵਜੇ ਦੇ ਕਰੀਬ ਪਹਿਲਾਂ ਕਿਤੇ ਲੜਾਈ ਝਗੜਾ ਹੋ ਰਿਹਾ ਕੋਟ ਗੰਗੂਰਾਏ ਉਸ ਤੋਂ ਬਾਅਦ ਜਦੋਂ ਉੱਥੇ ਆਪਣੀ ਪੁਲਿਸ ਪਾਰਟੀ ਪਹੁੰਚੀ ਪਤਾ ਲੱਗਿਆ ਵੀ ਮਨਜਨ ਮਨਦੀਪ ਸਿੰਘ ਸਾਨੋਹਾ ਅਜਮੇਰ ਸਿੰਘ ਵਾਸੀ ਕੋਟ ਗੰਗੂਰਾਏ ਦੇ ਗੋੜੀਆਂ ਲੱਗੀਆਂ ਨੇ ਤੇ ਉਸ ਤੋਂ ਬਾਅਦ ਜਾ ਕੇ ਜਿਹੜਾ ਸਿਵਲ ਹਸਪਤਲ ਸਿੱਧੂ ਸੋਰੀ ਸਿੱਧੂ ਹਸਪਤਲ ਦਾ ਦਰਾਦਾ ਖੁਜੀਗਾ ਉੱਥੇ ਜਾ ਕੇ ਉਹਦਾ ਬਿਆਨ ਅਸਲ ਕੀਤਾ ਗਿਆ ਤੇ ਉਹਦੇ ਤਿੰਨ ਫੇਰ ਹੋਏ ਸੀਗੇ ਤੋਂ ਤੈਨੂੰ ਨੇ ਹਵਾਈ ਕੀਤੇ ਨੇ ਤਿੰਨ ਫੇਰ ਚੋਂ ਇੱਕ ਖੱਬੇ ਮੱਥੇ ਦੇ ਕੋਲ ਨਹੀਂ ਲੰਘਿਆ ਇੱਕ ਖੱਬੀ ਕੋਈ ਨਹੀਂ ਦੋ ਮੱਥਾ ਲੋਈ ਲੱਗੇ ਨੇ ਬੰਦਾ ਬਿਲਕੁਲ ਠੀਕ ਠਾਕ ਹੈ ਅਸੀਂ ਕਾਰਵਾਈ ਕਰਤੀ ਹੈ ਤੇ ਮਗਧਮਾਂ ਦਾ ਅੱਜ ਕਰ ਤੇ આરોપી ਫੜਿਆ ਤੋਂ ਜੇ ਫੜਿਆ ਤਾਂ ਤੇ ਅਗੇ ਆਪਣੇ ਗਿਆ ਬਟੂਟੀ ਅਫਸਰਾਂ ਪਤਾ ਕਰ ਲੈਂਦੇ ਹਾਂ ਫੜ ਲਿਓ ਉਹ ਤੇ ਤਕਰੀਬਨ ਵਿੱਚ ਪਤਾ ਕਰਕੇ ਦੱਸ ਦਾਂਗਾ ਤੁਹਾਨੂੰ ਤੇ ਮੈਂ ਰਾਉਂਡ ਅਪ ਤਾਂ ਕਰ ਲਿਆ ਸੀ ਆਪਾਂ ਰਾਉਂਡ ਅਪ ਕਰ ਲਿਆ। ਸੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ